ਮੈਂ ਮਨਿੰਦਰ ਸਿੰਘ ਸੇਖੋਂ, ਪੰਜਾਬ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ, ਸਮੂਹ ਪ੍ਰੈਸ ਦੇ ਵੀਰਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ। ਇਹ ਪ੍ਰੈਸ ਕਾਨਫਰੰਸ ਜੋ ਹੈ, ਰੀਸੈਂਟਲੀ ਜੋ ਸਾਡੇ ਵੱਲੋਂ ਜਾਂ ਮੇਰੇ ਵੱਲੋਂ Punjab and Haryana High Court ਦੇ ਵਿੱਚ ਮਾਣਯੋਗ ਚੀਫ ਜਸਟਿਸ ਜੀ ਦੀ ਬੈਂਚ ਦੇ ਅੱਗੇ ਇੱਕ PIL ਪਾਈ ਗਈ ਸੀ। ਮੌੜ ਮੰਡੀ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਸੀਵਰੇਜ ਦੀ ਸਮੱਸਿਆ, ਜਿਸ ਦੇ ਕਾਰਨ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਨੇ, ਉਸ ਸੰਬੰਧ ਵਿੱਚ ਬੁਲਾਈ ਗਈ।
ਜਿਸ ਤੁਸੀਂ PIL ਪਾਈ ਹੈ, ਤੁਸੀਂ ਦੱਸ ਰਹੇ ਹੋ, ਤਾਂ ਉਹਦੇ ਵਿੱਚ ਕੀ ਉਹਦਾ ਫੈਸਲਾ ਆਇਆ ਜਾਂ ਹੁਣ ਕੀ ਮੁੱਦਾ ਮੌੜ ਮੰਡੀ ਦੇ ਵਿੱਚ ਚੱਲ ਰਿਹਾ ਸੀਵਰੇਜ ਦਾ?
ਇਹ ਮੁੱਦਾ ਜੋ ਹੈ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਇਹ ਵੱਧਦੇ ਵੱਧਦੇ ਅੱਜ ਨੌਬਤ ਇੱਥੇ ਤੱਕ ਆ ਗਈ ਹੈ ਕਿ ਪਿੱਛੇ ਜੇ ਸਾਡੇ ਇੱਥੇ ਮੇਰੇ ਜਾਣਕਾਰ, ਮੇਰੇ ਬਹੁਤ ਨੇੜਲੇ ਮਿੱਤਰ ਸਿਕੰਦਰ ਜੀ ਸੀਗੇ ਘੁੰਮਣ ਤੋਂ, ਜਿਨ੍ਹਾਂ ਦੀ ਡੈਥ ਹੋ ਗਈ ਹੈ। ਇਹ ਸੀਵਰੇਜ ਦੇ ਰਿਲੇਟਡ ਹੀ ਮਸਲਾ ਸੀ ਕਿ ਸੀਵਰੇਜ ਦੀ ਜਿਹੜੀ ਹੈ ਢੱਕਣ ਬਾਹਰ ਪਈ ਸੀ, ਰਾਤ ਨੂੰ ਆਉਂਦੇ ਹੋਏ ਉਹਨਾਂ ਦਾ ਰੋਡ ਐਕਸੀਡੈਂਟ ਦੇ ਵਿੱਚ ਹੋ ਗਿਆ ਡੈਥ। ਉਸ ਤੋਂ ਇਲਾਵਾ ਜਿਹੜਾ ਕਿ PIL ਦਾ ਮੁੱਦਾ ਤੁਸੀਂ ਪੁੱਛਿਆ ਹੈ, ਉਹ ਇਹ ਸੀਗਾ ਕਿ ਪਾਣੀ ਜਿਹੜਾ ਸਾਡਾ ਪੀਣ ਵਾਲਾ, ਜਿਹੜਾ ਲੋਕਾਂ ਦੇ ਘਰਾਂ ਵਿੱਚ ਜਾ ਰਿਹਾ, ਉਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ। ਲੋਕਾਂ ਦੀ ਵਿਵਸਾਏ, ਦੁਕਾਨਦਾਰਾਂ ਦੇ ਅੱਗੇ ਜਿਹੜਾ ਪਾਣੀ ਦੇ ਬੜੇ ਬੜੇ ਜਿਹੜੇ ਹੈਗੇ ਸੀਵਰੇਜ ਦੇ ਉਹ ਲੱਗੇ ਹੋਏ ਨੇ ਜਾਮ, ਤੇ ਆਉਣ ਜਾਣ ਵਿੱਚ ਉਹਨਾਂ ਦੇ ਵਿਵਸਾਏ ਤੇ ਅਸਰ ਪੈ ਰਿਹਾ ਤੇ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ, ਜਿਸ ਤਰ੍ਹਾਂ ਡੇਂਗੂ, ਮਲੇਰੀਆ ਜਾਂ ਹੋਰ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਨਾਲ ਜੂਝਣਾ ਪੈ ਰਿਹਾ।
ਜਿਹੜੀ ਤੁਹਾਡੇ ਵੱਲੋਂ PIL ਪਾਈ ਗਈ ਹੈ, ਇਹਦੇ ਵਿੱਚ ਕੌਣ-ਕੌਣ ਪਾਰਟੀ ਜਿਹੜੀ ਹੈ ਤੁਹਾਡੇ ਵੱਲੋਂ ਸਮਨਿੰਗ ਜਿਨ੍ਹਾਂ ਨੂੰ ਕਰਵਾਈ ਗਈ ਹੈ?
ਮਾਣਯੋਗ ਹਾਈ ਕੋਰਟ ਵੱਲੋਂ ਜੋ PIL ਸਾਡੇ ਵੱਲੋਂ ਪਾਈ ਗਈ, ਉਸ ਵਿੱਚ ਚੀਫ ਸੈਕਟਰੀ, ਪ੍ਰਮੁੱਖ ਸਕੱਤਰ ਪੰਜਾਬ, ਮਾਣਯੋਗ DC Bathinda, EO Maur Mandi ਅਤੇ ਨਾਲ ਪਬਲਿਕ ਹੈਲਥ ਅਤੇ ਸੀਵਰੇਜ ਬੋਰਡ ਦੇ ਚੰਡੀਗੜ੍ਹ ਦੇ ਮੁੱਖ ਅਧਿਕਾਰੀਆਂ ਨੂੰ 14 ਤਰੀਕ, 14 ਨਵੰਬਰ 2024 ਨੂੰ ਆਪਣਾ ਜਵਾਬ ਦਾਇਰ ਕਰਨ ਲਈ ਕਿਹਾ ਗਿਆ।
ਮੌੜ ਹਲਕੇ ਦੇ ਜਿਹੜੇ ਵਿਧਾਇਕ ਨੇ ਸੁਖਬੀਰ ਸਿੰਘ ਮਾਈਸਰਖਾਨਾ, ਉਹ ਇਸ ਜਗ੍ਹਾ ਦੇ ਉੱਤੇ ਕਦੇ ਆਏ ਨੇ ਜਾਂ ਲੋਕਾਂ ਦੀ ਸਮੱਸਿਆਵਾਂ ਜਾਣਨ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਵੱਲੋਂ?
ਜੋ ਸਾਡੇ ਇੱਥੋਂ ਦੇ ਇਲੈਕਟਿਡ ਰਿਪਰੈਜ਼ੈਂਟੇਟਿਵ ਨੇ ਸੁਖਬੀਰ ਸਿੰਘ ਮਾਈਸਰਖਾਨਾ, ਜੋ ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਨੇ ਇਸ ਮੁੱਦੇ ਤੋਂ ਜਾਣੂ ਵੀ ਹਨ ਤੇ ਕਈ ਵਾਰੀ ਇਲੈਕਟ ਹੋਣ ਤੋਂ ਪਹਿਲਾਂ ਜ਼ਰੂਰ ਚੱਕਿਆ, ਪਰ ਜਦ ਉਹ ਇਲੈਕਟ ਹੋ ਗਏ, ਜਦ ਉਹ ਰਿਪਰੈਜ਼ੈਂਟ ਕਰਨ ਲੱਗੇ ਵਿਧਾਨ ਸਭਾ ਦੇ ਵਿੱਚ, ਮੇਰੀ ਜਾਣਕਾਰੀ ਅਨੁਸਾਰ ਜਾਂ ਤਾਂ ਇਹ ਮੁੱਦਾ ਉਸ ਤਰੀਕੇ ਨਾਲ ਚੱਕਿਆ ਨਹੀਂ ਗਿਆ, ਅਗਰ ਚੱਕਿਆ ਗਿਆ ਤਾਂ ਇਸ ਨੂੰ ਉਹ ਜਿਹੜਾ ਹੈ ਇੰਪਲੀਮੈਂਟ ਕਰਵਾਉਣ ਵਿੱਚ ਜਾਂ ਨਗਰ ਵਾਸੀਆਂ ਨੂੰ ਰਾਹਤ ਦਿਵਾਉਣ ਵਿੱਚ ਨਾਕਾਮ ਰਹੇ।
ਕੀ ਲੱਗਦਾ ਗਾ ਇਸ ਤਮਾਮ ਜੋ ਤੁਹਾਡੇ ਵੱਲੋਂ ਐਜੀਟੇਸ਼ਨ ਤੋਂ ਬਾਅਦ ਜਾਂ PIL ਤੋਂ ਬਾਅਦ ਇੱਥੇ ਲੋਕਾਂ ਦੀ ਜਿਹੜੀ ਰਾਹਤ ਮਿਲੇਗੀ ਇਸ ਸੀਵਰੇਜ ਦੀ ਇਸ ਸਮੱਸਿਆ ਤੋਂ?
ਇਹ ਉਹਨਾਂ ਦਾ ਮੌਲਿਕ ਅਧਿਕਾਰ ਹੈ ਜੀ। ਦੇਖੋ, ਇਹ ਰਾਹਤ ਨਹੀਂ ਮੈਂ ਇਹਨੂੰ ਕਹੂੰਗਾ, ਮੈਂ ਕਹੂੰਗਾ ਵੀ ਜੋ ਉਹਨਾਂ ਦੇ ਮੌਲਿਕ ਅਧਿਕਾਰ ਨੇ, ਜੋ ਸਾਨੂੰ ਸੰਵਿਧਾਨ ਨੇ right to liberty, right to life ਦਿੱਤੇ ਗਏ ਨੇ, ਉਹਨਾਂ ਦਾ ਵੀ ਘਾਣ ਹੋ ਰਿਹਾ। ਤਾਂ ਇਹ ਬਹੁਤ ਮਤਲਬ ਕਿ ਓਵਰਡਿਊ ਹੈ, ਲੌਂਗ ਹੈ ਤੇ ਮੈਨੂੰ ਪੂਰਨ ਉਮੀਦ ਹੈ ਕਿ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਇੰਟਰਵੀਨ ਕਰਕੇ ਸਰਕਾਰ ਨੂੰ ਕੋਈ ਸਖਤ ਹਦਾਇਤਾਂ ਤੇ ਹੁਕਮ ਕਰੇ ਜਾਣਗੇ ਕਿ ਜਲਦ ਤੋਂ ਜਲਦ ਜੋ ਮੌੜ ਮੰਡੀ ਦੇ ਵਾਸੀ ਨੇ, ਉਹਨਾਂ ਨੂੰ ਨਿਜਾਤ ਦਿਲਾਈ ਜਾ ਸਕੇ, ਤਾਂ ਕਿ ਉਹਨਾਂ ਦਾ ਜੀਵਨ ਤੇ ਉਹਨਾਂ ਦਾ ਵਿਵਸਾਏ ਤੇ ਉਹਨਾਂ ਦਾ ਜਿਹੜਾ ਸਿਹਤ ਹੈ, ਉਹ ਸੁਚਾਰੂ ਢੰਗ ਨਾਲ ਚੱਲ ਸਕੇ।
ਤੁਸੀਂ ਮੌਲਿਕ ਅਧਿਕਾਰ ਦੀ ਗੱਲ ਕੀਤੀ ਹੈ, ਸਰਕਾਰ ਦੀ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਹੈ, ਪਰ ਸਰਕਾਰ ਤੋਂ ਕੰਮ ਲੈਣ ਦੇ ਲਈ ਇੱਕ ਹਾਈ ਕੋਰਟ ਦਾ ਰੁਖ ਕਰਨਾ ਪਵੇ, ਇਹ ਬਹੁਤ ਵੱਡੀ ਇੱਕ ਗੱਲ ਹੁੰਦੀ ਹੈ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਪਰ ਕੋਈ ਪਰਿਸਥਿਤੀਆਂ ਇਸ ਤਰ੍ਹਾਂ ਦੀਆਂ ਬਣ ਗਈਆਂ ਨੇ, ਕਿਉਂਕਿ ਮੇਰੇ ਵੱਲੋਂ ਹੀ ਤਕਰੀਬਨ ਪਿਛਲੇ 1.5 ਸਾਲ ਤੋਂ ਵੱਖ-ਵੱਖ ਅਦਾਰਿਆਂ ਦੇ ਵਿੱਚ, ਜਿਸ ਤਰ੍ਹਾਂ ਪਬਲਿਕ ਹੈਲਥ ਹੈ, PWD ਹੈ, ਡਿਪਟੀ ਕਮਿਸ਼ਨਰਸ ਆਫਿਸ ਹੈ, ਉੱਥੇ ਸਾਰਿਆਂ ਤੇ ਜਾ ਕੇ ਮੰਗਾਂ ਰੱਖੀਆਂ ਵੀ ਗਈਆਂ ਤੇ ਇੱਕ ਜਿਹੜਾ ਹੈਗਾ ਲਿਖਤੀ ਰੂਪ ਦੇ ਵਿੱਚ ਵੀ ਇਸ ਨੂੰ ਉਠਾਇਆ ਗਿਆ ਤੇ ਇਹਨੂੰ ਕਿਸੇ ਸਿੱਟੇ ਤੇ ਨਾ ਪਹੁੰਚਦੇ ਹੋਏ ਦੇਖ ਕੇ ਹੀ ਅਸੀਂ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ।
ਜਿਸ ਤਰ੍ਹਾਂ ਕੱਲ੍ਹ ਰਾਜਾ ਵੜਿੰਗ ਜੀ ਨੇ ਵੀ ਇਹ ਮੁੱਦਾ ਉਠਾਇਆ ਮੌੜ ਵਾਲਾ ਉੱਥੇ ਆਪਣੀ ਰੈਲੀ ਦੇ ਵਿੱਚ, ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੀਵਰੇਜ ਬੋਰਡ ਦਾ?
ਸੀਵਰੇਜ ਬੋਰਡ ਉਹਨਾਂ ਨੇ ਕਿਹਾ ਮੁੱਦਾ।
ਹਾਂ, ਉਹ ਮੈਂ ਇੱਥੇ ਦੱਸਣਾ ਚਾਹੂੰਗਾ ਕਿ ਉਹਨਾਂ ਵੱਲੋਂ ਮੁਕਤਸਰ ਜ਼ਿਲ੍ਹੇ ਦੇ ਜਿਹੜੀ ਇਹ ਸੀਵਰੇਜ ਦੀ ਨਿਕਾਸੀ ਨੂੰ ਲੈ ਕੇ ਇੱਕ ਪਬਲਿਕ ਲਿਟੀਗੇਸ਼ਨ ਪਾਈ ਗਈ ਸੀਗੀ। ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਜੋ ਸਾਡੇ ਵੱਲੋਂ ਦਾਇਰ ਕੀਤੀ ਗਈ ਪਟੀਸ਼ਨ ਹੈ, ਉਸ ਨੂੰ ਮੁਕਤਸਰ ਦੇ ਜਿਹੜੇ ਕਿ ਸਾਬਕਾ ਵਿਧਾਇਕ, ਮੌਜੂਦਾ ਮੈਂਬਰ ਪਾਰਲੀਮੈਂਟ ਲੁਧਿਆਣਾ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਾਂਗਰਸ ਦੇ ਪੰਜਾਬ ਪ੍ਰਧਾਨ ਵੀ ਨੇ, ਉਹਦੇ ਨਾਲ ਕਲੱਬ ਕਰਕੇ ਦੋਨਾਂ ਹੀ ਕੇਸਾਂ ਦੀ ਸੁਣਵਾਈ ਜੋ ਹੈ 14 ਨਵੰਬਰ 2024 ਨੂੰ ਕਰਨਾ ਨਿਰਧਾਰਿਤ ਕੀਤਾ ਗਿਆ।
ਦੂਸਰਾ ਕੇਸ ਕਿਸ ਤਰੀਕੇ ਦਾ?
ਮੇਰੀ ਜਾਣਕਾਰੀ ਅਨੁਸਾਰ ਉਹ ਵੀ ਸੀਵਰੇਜ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਜਾਂ ਡਰੇਨੇਜ ਦਾ ਉੱਥੇ ਮੁਕਤਸਰ ਜ਼ਿਲ੍ਹੇ ਤੇ ਗਿੱਦੜਬਾਹੇ ਦੇ ਵਿੱਚ ਇਸ਼ੂ ਹੈ, ਉਸ ਨੂੰ ਉਹਨਾਂ ਨੇ ਹਾਈਲਾਈਟ ਕੀਤਾ।
14 ਨਵੰਬਰ ਨੂੰ ਜੇ PIL ਤੇ ਫੈਸਲਾ ਢੁਕਵਾਂ ਕੋਈ ਨਹੀਂ ਆਉਂਦਾ, ਤੁਹਾਡਾ ਅਗਲਾ ਕਦਮ ਕੀ ਹੋਊ?
ਨਹੀਂ, ਆਪਾਂ ਉਹ ਇੱਕ ਹਾਈਪੋਥੈਟੀਕਲ ਜਿਹਾ ਹੋ ਜਾਊਗਾ, ਆਪਾਂ ਉਹਦੇ ਮੈਨੂੰ ਤਾਂ ਨਿਆਂ ਤੇ ਪੂਰਨ ਜਿਹੜੀ ਹੈ ਆਸ ਹੈ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਮਾਨਯੋਗ ਹਾਈ ਕੋਰਟ ਨੇ ਜਿਹੜਾ ਹੈ ਉਹ ਸਰਕਾਰ ਨੂੰ ਕਲੀਅਰ ਡਾਇਰੈਕਸ਼ਨਸ ਤੇ ਸਖਤ ਹਦਾਇਤਾਂ ਕੀਤੀਆਂ ਜਾਣਗੀਆਂ ਤਾਂ ਕਿ ਇਹਦੇ ਵਿੱਚ ਜੋ ਹੈ ਇਹਨੂੰ ਕੰਮ ਨੂੰ ਮੁਕੰਮਲ ਕੀਤਾ ਜਾਵੇ, ਨਾ ਕਿ ਸਿਰਫ ਆਈ ਵਾਸ਼ ਕਰਨ ਲਈ ਕੋਈ ਟੈਂਡਰ ਫਲੋਟ ਕਰਕੇ ਉਹ ਕੋਈ ਟੈਂਪਰੇਰੀ ਰਿਲੀਫ ਦਵਾ ਕੇ ਤੇ ਫਿਰ ਇਹ ਮੁੱਦਾ ਜੋ ਹੈ ਜਿਉਂ ਦੇ ਤਿਉਂ ਖੜਾ ਰਹੇ। And we will make sure ਕਿ ਇਹਨੂੰ ਜਿਹੜਾ ਹੈ ਕਿ ਕਿਸੇ ਕਨਕਲੂਜਨ ਤੇ ਲੈ ਕੇ ਜਾਇਆ ਜਾਵੇ।
ਫਾਈਨਲੀ ਲਾਸਟ ਸਵਾਲ ਇਹੀ ਹੈ ਕਿ ਜੇ ਇਸ ਪੂਰੀ ਟੋਟਲੀ ਇਸ ਤੋਂ ਸਮੱਸਿਆ ਕਿੰਨੇ ਲੰਬੇ ਸਮੇਂ ਤੋਂ ਜੂਝ ਰਿਹਾ ਹੈ ਮੌੜ ਹਲਕਾ, ਤੇ ਕੋਈ ਹੋਰ ਇਸ ਤਰੀਕੇ ਦੇ ਕ੍ਰਿਟੀਕਲ ਕੇਸਿਸ ਨੇ ਜਿਨ੍ਹਾਂ ਨੂੰ ਤੁਸੀਂ ਬਰੀਫ ਕਰਨਾ ਚਾਹੁੰਦੇ ਹੋ?
ਮੈਨੂੰ ਤਕਰੀਬਨ ਇਸ ਹਲਕੇ ਦੇ ਵਿੱਚ ਵਿਚਰਦੇ ਹੋਏ ਅੱਜ 3 ਸਾਲ ਹੋ ਗਏ ਨੇ ਜੀ। ਜਦ ਮੈਂ ਮੰਡੀ ਵਾਸੀਆਂ ਨੂੰ 2021 ਦੇ ਵਿੱਚ ਸ਼ੁਰੂਆਤ 'ਚ ਮਿਲਿਆ ਸੀ ਤਾਂ ਮੈਨੂੰ ਤਿੰਨ ਚੀਜ਼ਾਂ ਜੋ ਮੇਰੇ ਧਿਆਨ ਵਿੱਚ ਆਈਆਂ ਸੀ। ਇੱਕ ਸੀਗਾ, ਤੁਹਾਡੇ ਮੈਂ ਧਿਆਨ 'ਚ ਲਿਆਉਣਾ ਚਾਹੂੰਗਾ, ਮੌੜ ਬੰਬ ਬਲਾਸਟ, ਜਿਹਦੇ ਵਿੱਚ ਕਾਫੀ ਜਾਨਾਂ ਗਈਆਂ ਸੀਗੀਆਂ। ਉਹਨਾਂ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਦੇ ਲਈ ਕਸ਼ਮਕਸ਼ ਕਰਨੀ ਪਈ। ਅਸੀਂ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਵੀ ਕਰੀ, ਹਾਈ ਕੋਰਟ ਦੇ ਵਿੱਚ ਵੀ ਉਹ ਕੇਸ ਗਿਆ।
ਦੂਸਰਾ ਮਸਲਾ ਸੀਗਾ ਸਿਹਤ ਨਾਲ ਜੁੜਿਆ ਹੋਇਆ ਕਿ ਜੋ ਸਾਡਾ ਇੱਥੇ ਸਰਕਾਰੀ ਹਸਪਤਾਲ ਹੈ, ਉਹਦੇ ਵਿੱਚ ਕੋਈ ਜੱਚਾ ਬੱਚਾ ਕੇਂਦਰ ਹੈ ਨਹੀਂ ਜੀ, ਉੱਥੇ ਕੋਈ ਪੋਸਟਮਾਰਟਮ ਨਹੀਂ ਹੋ ਸਕਦਾ, ਤੁਸੀਂ ਬਲੱਡ ਡੋਨੇਸ਼ਨ ਹੈ ਜਾਂ ਬਲੱਡ ਕਿਸੇ ਨੂੰ ਚੜ੍ਹਨਾ ਹੈ ਤਾਂ ਐਸੀ ਕੋਈ ਸੁਵਿਧਾ ਨਹੀਂ ਹੈਗੀ। ਸੋ ਇਹ ਜਿਹੜੇ ਮੁੱਦੇ ਹੈਗੇ ਨੇ, ਅਲੋਂਗ ਸੀਵਰੇਜ ਦਾ ਇੱਕ ਮੁੱਦਾ ਜਿਹੜਾ ਮੈਨੂੰ ਦੇਖਦੇ ਹੋਏ 3 ਸਾਲ ਹੋ ਗਏ ਨੇ। ਸੋ ਤੁਹਾਡੇ ਸਵਾਲ ਦਾ ਜਵਾਬ ਇਹ ਹੈ ਵੀ ਇਹ ਜਿਹੜੇ ਬੇਸਿਕ ਮੁੱਦੇ ਨੇ, ਅਗੇਨ ਮੈਂ ਦੁਹਰਾਊਂਗਾ ਕਿ ਲਾਈਫ ਐਂਡ ਲਿਬਰਟੀ ਦੇ ਤੇ ਜਾਂ ਲੋਕਾਂ ਦੇ ਰਹਿਣ ਵਾਸਤੇ ਜੋ ਮੌਲਿਕ ਅਧਿਕਾਰ ਨੇ, ਉਹਨਾਂ ਲਈ ਇਹ ਜੰਗ ਜਿਹੜੀ ਅਸੀਂ ਲੜਾਂਗੇ ਇਸੇ ਤਰ੍ਹਾਂ।
Thank you.